ਭੈਣ ਨਾਲ ਹੀ ਇਹੋ ਸਟੈਪ ਹੋਵੇ, ਬੱਚਾ ਹੋਣ ਵਾਲਾ ਤੇਰਾ, ਤੇਰਾ ਜੀਜਾ ਤੈਨੂੰ ਛੱਡ ਦੇ, ਤੇਰੀ ਭੈਣ ਨੂੰ ਤੇ ਤੇਰੇ ਮਨ ਤੇ ਕੀ ਵਾਪਰੀ ਆ?
ਦੋ ਬੱਚੇ ਹੋ ਮਾਤਾ ਜੀ।
ਉਹਦਾ ਘਰ ਵਾਲਾ ਹੈਗਾ? ਹਾਂਜੀ। ਤੈਨੂੰ ਸ਼ਰਮ ਨਹੀਂ ਆਉਂਦੀ? ਨਾ ਰੱਬ ਕਰਾਵੇ ਤੇਰੇ ਵੀ ਬੱਚੇ, ਤੇਰੀਆਂ ਵੀ ਭੈਣਾਂ ਘਰ 'ਚ, ਜਿਹੜੇ ਤੇਰੀ ਚਵਲ ਬੰਦਾ ਕਿਤੇ ਸਾਹਮਣੇ ਆ ਜਾਏ ਤੇ ਮਾਰਾਂ ਲਵੜੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਨੂੰ ਬੇਨਤੀ ਹੈ, ਆਪ ਜੀ ਜਾਣਦੇ ਜਿਹੜੇ ਫੈਸਲੇ ਕਰਵਾਉਂਦੇ ਹਨਾ ਧੀਆਂ ਦੇ, ਤੇ ਪੰਜਾਬ ਪੁਲਿਸ ਨੂੰ ਵੀ ਰਿਕਵੈਸਟ ਆ। ਹੁਣ ਜੇ ਕੰਮ ਪੰਜਾਬ ਪੁਲਿਸ ਕਰੇ, ਮਹਿਲਾ ਕਮਿਸ਼ਨ, ਇਹ ਹੱਕ ਬਣਦਾ ਮਹਿਲਾ ਕਮਿਸ਼ਨ ਦਾ ਸੁਣਨ ਦਾ ਧੀਆਂ ਦਾ ਦੁੱਖ, ਠੀਕ ਹੈ ਨਹੀਂ? ਇਹਨਾਂ ਨੂੰ ਜੇ ਡੰਡਾ ਕਾਇਮ ਕਰ ਲਏ ਨਾ ਪੰਜਾਬ ਪੁਲਿਸ ਤੇ ਮਹਿਲਾ ਕਮਿਸ਼ਨ, ਤੇ ਧੀਆਂ ਦੇ ਹੱਕ ਦੇ ਵਿੱਚ ਖੜਨ ਤੇ ਧੀਆਂ ਘਰ ਦੇ ਵਿੱਚ ਦੁਖੀ ਨਾ ਵਸਣ। ਹੁਣ ਇਹ ਆਪਣੇ ਕੋਲ ਜਿਹੜੀ ਗੁੱਡੀ ਆਈ ਹੋਈ ਆ, ਪੰਜਵਾਂ ਮਹੀਨਾ ਇਹਨਾਂ ਨੂੰ ਲੱਗਾ ਹੋਇਆ ਵਾ, ਸੱਸ ਇਹਦੀ ਮਰ ਗਈ ਆ, ਸੱਸ ਮਰੀ ਤੇ ਗਈ, ਨਾਲੇ ਉਲਟੇ ਇਹਦੀ ਕੁੱਟਮਾਰ ਕਰੀ ਆ, ਜਿਹੜਾ ਘਰ ਵਾਲਾ ਉਹ ਵੀ ਇਹਦੀ ਕੁੱਟਮਾਰ ਕਰਦਾ, ਇਹਦੀ ਕੇਅਰ ਨਹੀਂ ਕਰਦਾ। ਜਿਹਦੇ ਨਾਲ ਰਿਲੇਸ਼ਨਸ਼ਿਪ 'ਚ ਰਹਿ ਰਿਹਾ ਵਾ ਉਹਦੇ ਨਾਲ ਜ਼ਿਆਦਾ ਕੇਅਰ ਕਰਦਾ, ਤੇ ਅੱਗੇ ਉਹ ਕੋਈ ਗੱਲਬਾਤ ਕਰਦੀ, ਇਹ ਵੀ ਕਰਦੀ ਆ ਜਾਂ ਕਾਰਵਾਈ ਕਰਾਉਂਦੀ ਆ, ਤੇ ਪੁਲਿਸ ਵੀ ਕਹਿ ਦਿੰਦੇ ਆ ਵੀ ਹਾਂ ਵੀ ਰਿਲੇਸ਼ਨਸ਼ਿਪ 'ਚ ਰਹਿ ਸਕਦਾ ਆਦਮੀ, ਵੀ ਅਸੀਂ ਨਹੀਂ ਕੁਝ ਕਰ ਸਕਦੇ। ਜੇ ਪੰਜਾਬ ਪੁਲਿਸ ਨਹੀਂ ਕੁਝ ਕਰ ਸਕਦੀ, ਜਿਹੜਾ ਇਹਨੂੰ ਬੱਚਾ ਹੋਣ ਵਾਲਾ ਪਹਿਲਾ ਬੱਚਾ ਵਾ, ਵੀ ਇਹਦੇ ਹੱਕ ਦੇ ਵਿੱਚ ਤੇ ਪੁਲਿਸ ਖੜ ਸਕਦੀ ਆ। ਪੰਜਾਬ ਪੁਲਿਸ ਤੇ ਮਹਿਲਾ ਕਮਿਸ਼ਨ ਕਿਉਂ ਨਹੀਂ ਸਾਥ ਦਿੰਦੇ? ਕਿਉਂ ਨਹੀਂ ਧੀਆਂ ਦੇ ਹੱਕ 'ਚ ਖੜਦੇ? ਕਿ ਇਹਨਾਂ ਨੂੰ ਜੇ ਡੰਡਾ ਕਾਇਮ ਇਹਨਾਂ ਨੂੰ ਖੁਦ ਨੂੰ ਕਰਨਾ ਚਾਹੀਦਾ। ਹੁਣ ਆਪ ਜੀ ਤੁਸੀਂ ਸੁਣਦੇ, ਇਹਦੇ ਉਹਨਾਂ ਨੇ ਮੂੰਹੋਂ ਹੀ ਬਿਆਨ ਸੁਣਦੇ ਆ ਵੀ ਕੀ ਗੱਲ ਹੋਈ ਆ। ਦੱਸੋ ਪੁੱਤ।
ਨਹੀਂ, ਮੇਰਾ ਘਰ ਵਾਲਾ ਮੇਰਾ ਸਾਥ ਨਹੀਂ ਦਿੰਦਾ, ਜਨਾਨੀ ਨਾਲ ਰਹਿ ਰਿਹਾ। ਮੇਰੇ ਸਹੁਰੇ ਮਰੇ ਤੋਂ ਪਹਿਲਾਂ ਦੀ ਇਹਨਾਂ ਦੀ ਗੱਲਬਾਤ ਮੈਨੂੰ ਪਤਾ ਨਹੀਂ, ਬਾਅਦ ਚ ਪਤਾ ਲੱਗਾ। ਉਹ ਕਹਿੰਦੀ ਮੈਂ ਤੇਰਾ ਘਰ ਨਹੀਂ ਬਸਣ ਦੇਣਾ, ਕਹਿੰਦੀ ਕਿ ਤਲਾਕ ਦੇ ਦੇ ਇਹਨੂੰ ਤੇ ਮੈਂ 5000 ਰੁਪਇਆ ਦੇ ਦੇ ਇਹਨੂੰ।
ਤੇ ਤੇਰਾ ਘਰ ਵਾਲਾ ਵੀ ਨਹੀਂ ਖੜਦਾ ਤੈਨੂੰ?
ਨਾ, ਕਹਿੰਦਾ ਮੈਂ ਰੱਖਣਾ ਹੀ ਨਹੀਂ ਆ ਮਾਤਾ ਜੀ।
ਤੇ ਉਹਨੂੰ ਨਹੀਂ, ਉਹਨੂੰ ਕਹਿਣਾ ਸੀ ਵੀ ਤੂੰ ਬੱਚਾ ਹੋਣ ਤੋਂ ਪਹਿਲਾਂ ਦੱਸਦਾ।
ਮੇਰੇ ਨਨਾਣਾਂ ਵੀ ਕਹਿੰਦੀਆਂ ਅਸੀਂ ਨਹੀਂ ਰੱਖਣਾ ਤੈਨੂੰ, ਲੈ ਜਾਓ।
ਕਿੰਨੀਆਂ ਨਨਾਣਾਂ ਤੇਰੀਆਂ?
ਦੋ ਨਨਾਣਾਂ, ਨਿੱਕੀ ਤੇ ਇੱਥੇ ਆ ਗਈ ਪੱਕੇ ਤੌਰ ਤੇ ਹੀ। ਘਰ ਵਿੱਚ ਕੋਈ ਕੋਈ ਨਹੀਂ ਹੈਗਾ ਹੋਰ।
ਤੇ ਦੇਰ ਜੇਠ ਕਿੰਨੇ ਆ? ਕੋਈ ਨਹੀਂ ਹੈਗਾ?
ਨਹੀਂ, ਕੱਲਾ ਕੱਲਾ ਮੇਰਾ ਘਰ।
ਹੁਣ ਜਿਹੜੀ ਤੁਸੀਂ ਕਾਰਵਾਈ ਕਰਾਈ ਪੁਲਿਸ ਦੀ, ਉਹ ਕੀ ਕਹਿੰਦੇ ਆ?
ਉਹ ਕਹਿੰਦੇ ਅਜੇ ਕੋਈ ਫੋਨ ਨਹੀਂ ਆਇਆ ਮਾਤਾ ਜੀ ਕੋਈ।
ਕੋਈ ਨਹੀਂ ਆਇਆ ਫੋਨ। ਆਹ ਕਰਾਈ ਸੀ ਕਾਰਵਾਈ, ਆਹ ਦੇਖ ਸਕਦੇ ਹੋ ਤੁਸੀਂ, ਆਹ ਕਰਾਈ ਹੋਈ ਕਾਰਵਾਈ। ਕਿੰਨੇ ਦਿਨ ਹੋ ਗਏ ਕਾਰਵਾਈ ਕਰਾਈ ਨੂੰ?
ਵੀਰਵਾਰ ਕਰਵਾਈ ਮੈਂ।
ਵੀਰਵਾਰ ਕਰਾਈ ਆ, ਹੋ ਗਏ ਵੈਸੇ 7 ਦਿਨ ਹੋ ਗਏ। ਤੇ ਹਜੇ ਤੱਕ ਕੋਈ ਜਿਹੜਾ ਫੋਨ ਨਹੀਂ ਕਰਿਆ ਹੈਗਾ। ਕਿਹੜੇ ਅਫਸਰ ਤੇ ਪੇਸ਼ ਹੋ ਕੇ ਦਿੱਤੀ ਰਿਪੋਰਟ?
SSP ਦੇ ਮਾਤਾ ਜੀ।
SSP ਦੇ ਜਿਹੜੀ ਰਿਪੋਰਟ ਪੇਸ਼ ਹੋ ਕੇ ਦਿੱਤੀ ਆ, ਹਨਾ ਵੀ ਇਹਨਾਂ ਨੂੰ ਰਿਕਵੈਸਟ ਹੀ ਆ ਮੇਰੀ ਪੰਜਾਬ ਪੁਲਿਸ ਨੂੰ, ਪਲੀਜ਼ ਤੁਹਾਡੇ ਅੱਗੇ ਰਿਕਵੈਸਟ ਆ, ਜਿਹੜੇ ਰਿਲੇਸ਼ਨਸ਼ਿਪ ਦੇ ਵਿੱਚ ਆਪਣੇ ਪਰਿਵਾਰਾਂ ਨੂੰ ਛੱਡ ਕੇ ਬੱਚੇ ਹੋਣ ਵਾਲੇ ਕਰਕੇ ਜਿਹੜੇ ਆਪਣੀਆਂ ਘਰ ਵਾਲੀਆਂ ਨੂੰ ਨਹੀਂ ਪੁੱਛਦੇ, ਤੁਹਾਡੇ ਅੱਗੇ ਰਿਕਵੈਸਟ ਵੀ ਇਹੋ ਜਿਹੇ ਬੰਦਿਆਂ ਨੂੰ ਇੱਕ ਵਾਰੀ ਡਾਂਗ ਫੇਰਨੀ ਸ਼ੁਰੂ ਕਰ ਲਓ, ਕਿਉਂਕਿ ਆਪਣੀਆਂ ਵੀ ਧੀਆਂ ਭੈਣਾਂ, ਜਦੋਂ ਇਹੋ ਜਿਹੀਆਂ ਧੀਆਂ ਭੈਣਾਂ ਜਿਹੜੀਆਂ ਨੇ ਦੁੱਖ ਲੈ ਕੇ ਆਉਂਦਾ ਨਾ, ਸਾਡੇ ਕੋਲ ਨਹੀਂ ਸੁਣ ਹੁੰਦਾ। ਇੱਕ ਦੇ ਹੋਏ ਪੂਰਾ ਟਾਈਮ ਆ, ਪੰਜਵਾਂ ਮਹੀਨਾ, ਇਸ ਹਾਲਤ ਦੇ ਵਿੱਚ ਵਿਚਾਰੀ ਦਾ ਘਰ ਰਸਟ ਕਰਨ ਦਾ ਟਾਈਮ ਆ, ਉਹਦੀ ਪੁੱਛ ਪੜਤਾਲ ਕਰਨਾ ਵੀ ਇਹੋ ਜਿਹਾ ਬੰਦਾ, ਮੈਂ ਕਹਿੰਦੀ ਚਵਲ ਬੰਦਾ ਕਿਤੇ ਸਾਹਮਣੇ ਆ ਜਾਏ ਤੇ ਮਾਰਾਂ ਲਬੜੇ ਵੀ ਤੈਨੂੰ ਸ਼ਰਮ ਨਹੀਂ ਆਉਂਦੀ? ਨਾ ਰੱਬ ਕਰਾਵੇ ਤੇਰੇ ਵੀ ਬੱਚੇ, ਤੇਰੀਆਂ ਵੀ ਭੈਣਾਂ ਘਰ 'ਚ, ਜਿਹੜੇ ਤੇਰੀ ਭੈਣ ਨਾਲ ਹੀ ਇਹੋ ਸਟੈਪ ਹੋਵੇ, ਬੱਚਾ ਹੋਣ ਵਾਲਾ ਤੇਰਾ, ਤੇਰਾ ਜੀਜਾ ਤੈਨੂੰ ਛੱਡ ਦੇ, ਤੇਰੀ ਭੈਣ ਨੂੰ ਤੇ ਤੇਰੇ ਮਨ ਤੇ ਕੀ ਵਾਪਰੂਗੀ? ਉਹ ਬਜ਼ੁਰਗਾਂ ਦੇ ਮਨ ਤੇ ਕੀ ਵਾਪਰਦੀ ਆ, ਜਿਨ੍ਹਾਂ ਨੇ ਇੱਕ ਧੀ ਦੇ ਕੇ ਪੁੱਤ ਛੇੜਿਆ ਵੀ ਸਾਡਾ ਪੁੱਤ ਆ। ਬਜ਼ੁਰਗ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਵੀ?
ਮੈਂ ਤੇ ਇਹੋ ਹੀ ਆਖਣਾ ਚਾਹੁੰਦਾ ਵੀ ਆਪਣਾ ਘਰ ਬਾਰ ਘਰ ਵਸਾਵੇ।
ਤੁਸੀਂ ਗੱਲ ਨਹੀਂ ਕਰੀ ਜਵਾਈ ਨਾਲ ਆਪਣੇ ਨਾਲ ਕਦੀ?
ਕੀਤੀ ਮਾਤਾ ਜੀ, ਉਹ ਹੱਥ ਜੋੜਦੇ, ਕਹਿੰਦੇ ਲੈ ਜਾਓ ਇਹਨਾਂ ਨੂੰ, ਅਸੀਂ ਨਹੀਂ ਰੱਖਣਾ।
ਉਹ ਉਹ ਤੇ
ਪੈਰੀ ਪੈ ਗਏ ਮੇਰੇ ਮਾਂ ਪਿਓ ਦੇ, ਕਹਿੰਦੇ ਅਸੀਂ ਨਹੀਂ ਰੱਖਣਾ, ਲੈ ਜਾਓ।
ਨਹੀਂ ਪੈਰਾਂ ਪਤਾ।
ਜਦੋਂ ਤੁਸੀਂ ਵਿਆਹ ਕਰਿਆ ਸੀ, ਪੁੱਛ ਪੜਤਾਲ ਕਰਕੇ ਨਹੀਂ ਕਰਿਆ ਸੀ?
ਨਾ, ਇਹਨਾਂ ਨੇ ਕੋਈ
ਪੁੱਛ ਪੜਤਾਲ ਕੀਤੀ ਸੀ, ਉੱਥੇ ਵੀ ਉਹ ਹੈਗੇ ਸੀਗੇ ਗੁਰਦੁਆਰਿਓਂ ਸਾਡੇ ਇੱਥੋਂ ਬੱਲਾਂ ਤੋਂ ਗਏ ਸੀਗੇ।
ਨਹੀਂ ਕੀਤਾ। ਏਦਾਂ ਹੀ ਮਾਤਾ ਜੀ ਦੋਵੇਂ ਜਾਣੇ ਸੇਵਾ ਕਰਦੇ।
ਉਹ ਵਿਚੋਲੇ ਨੂੰ ਲਾਂਭਾ ਨਹੀਂ ਦਿੱਤਾ ਦੁਬਾਰਾ?
ਗੁਰਦੁਆਰੇ ਦੇ ਵਿੱਚ ਹੀ ਰਹਿੰਦੇ ਹੁੰਦੇ ਸੀ।
ਅੱਛਾ ਜੀ।
ਉੱਥੇ ਪਾਠ ਵੀ ਕਰਦੇ, ਸੇਵਾ ਵੀ ਕਰਦੇ। ਉਹ ਸਾਡੇ ਪਿੰਡ 'ਚ ਉਹਨਾਂ ਮਕਾਨ ਲਿਆ ਸੀਗਾ। ਉਹ ਮਕਾਨ ਜਿਹੜਾ ਸੀਗਾ, ਉਹ ਸਮਾਨ ਸਮੂਨ ਰਾਖੀ ਅਸੀਂ ਕਰਦੇ ਰਹੇ ਹਾਂ।
ਹਾਂਜੀ। ਹੁਣ ਇਸ ਟਾਈਮ ਕਿੱਥੇ ਰਹਿ ਰਹੀ ਤੂੰ, ਪੇਕੇ?
ਮੈਂ ਇੱਥੇ ਵਿਚੋਲਿਆਂ ਦੇ ਰਹਿੰਦੀ ਸੀ, ਉੱਥੋਂ ਆਈ ਮੈਂ।
ਆ ਦੇਖ ਸਕਦੇ
ਹੁਸ਼ਿਆਰ।
2.5 ਮਹੀਨੇ ਹੋ ਗਏ ਪੇਕੇ ਰਹਿੰਦੀ ਨੂੰ।
ਜੀ ਤੁਸੀਂ, 2.5 ਮਹੀਨੇ ਹੋ ਗਏ ਇਹਨੂੰ ਪੇਕੇ ਲੈਂਦੀ।
ਨਾ ਫੋਨ ਕਰਦਾ।
ਜਦੋਂ ਦੀ ਪ੍ਰੈਗਨੈਂਸੀ ਹੋਈ ਹੈ ਨਾ, ਉਦੋਂ ਦੀ ਨਾ ਕੁੜੀ ਨੂੰ ਫੋਨ ਕਰਦਾ ਵਾ, ਨਾ ਉਹਦੀ ਸਪੋਰਟ 'ਚ ਖੜਦਾ ਵਾ। ਜਿਹੜੀ ਰਿਲੇਸ਼ਨਸ਼ਿਪ 'ਚ ਰਹਿ ਰਹੀ, ਉਹ ਵਿਆਹੀ ਵਰੀ ਆ?
ਜੇ ਮੈਂ ਫੋਨ ਵੀ, ਦੋ ਬੱਚੇ ਉਹ ਮਾਤਾ ਜੀ।
ਉਹਦਾ ਘਰ ਵਾਲਾ ਹੈਗਾ?
ਹਾਂਜੀ।
ਆ ਦੇਖ ਸਕਦੇ ਹੁਣ ਤੁਸੀਂ ਆਪ ਹੀ ਦੇਖੋ, ਪੰਜਾਬ ਪੁਲਿਸ ਨੂੰ ਰਿਕਵੈਸਟ ਆ ਵੀ ਇਦਾਂ ਦੇ ਕੇਸ ਤੁਸੀਂ ਕਿਉਂ ਨਹੀਂ ਫੜਦੇ?
ਦੋ ਮੁੰਡੇ ਆ, ਨੌ ਵਾਲੀ ਆ। ਮਾਰਚ ਮਹੀਨੇ ਚ ਇਹਦੇ ਮੁੰਡੇ ਦਾ ਵਿਆਹ ਹੋਇਆ।
ਇਦਾਂ ਦੇ ਕੇਸ ਤੁਸੀਂ ਪੱਤਰਕਾਰ ਤੁਸੀਂ ਆਪ ਖੜੋ। ਪੰਜਾਬ ਪੁਲਿਸ ਨੂੰ ਮੇਰੀ ਰਿਕਵੈਸਟ ਆ, ਪੁਲਿਸ ਵਾਲਿਆਂ ਨੂੰ, ਆਪਣੇ ਪੰਜਾਬ ਦੇ ਵਿੱਚ ਨਹੀਂ ਤੇ ਧੀਆਂ ਜਿਹੜੀਆਂ ਦਿਖਣੀਆਂ ਬੰਦ ਹੋ ਜਾਣੀਆਂ। ਇੱਕ ਤੋਂ ਇੱਕ ਵੱਧ ਚੜ ਕੇ ਜਿਹੜੇ ਕੇਸ ਸਾਡੇ ਕੋਲ ਆਈ ਜਾਂਦੇ ਪਏ। ਮਹਿਲਾ ਕਮਿਸ਼ਨ ਨੂੰ ਵੀ ਮੇਰੀ ਰਿਕਵੈਸਟ ਆ, ਕਿਉਂਕਿ ਅਸੀਂ ਪਿੰਡਾਂ ਵਿੱਚ ਜਾਂਦੇ, ਜ਼ਿਲ੍ਹਿਆਂ ਵਿੱਚ ਜਾਂਦੇ ਨਾ, ਜਦੋਂ ਇਹੋ ਜਿਹੇ ਦੁੱਖ ਸੁਣਦੇ ਫਿਰ ਪਤਾ ਲੱਗਦਾ। ਤੇ ਤੁਸੀਂ ਹੁਣ ਜਿਹੜੀਆਂ ਜਨਾਨੀਆਂ ਵਿਆਹੀਆਂ ਵਰੀਆਂ, ਬੰਦੇ ਵੀ ਉਹਨਾਂ ਦੇ ਜੀਂਦੇ ਆ, ਬੱਚੇ ਵੀ ਉਹਨਾਂ ਦੇ ਹੈਗੇ ਆ, ਜਿਹੜਾ ਬੰਦਾ ਚਾਰ ਪੈਸੇ ਛਿੱਲੜ ਕਮਾਉਂਦਾ, ਪੈਸੇ ਕਮਾਉਂਦਾ, ਉਹ ਘਰ ਜਾ ਕੇ ਤੀਜੇ ਥਾਂ ਘਰ ਜਾ ਕੇ ਕਿਉਂ ਘਰ ਪੱਟਦੀਆਂ? ਹੁਣ ਉਸ ਬੰਦੇ ਨੂੰ ਇਹਦੀ ਕੇਅਰ ਕਰਨੀ ਚਾਹੀਦੀ। ਉਹਦੀ ਚੁੱਕ ਦੇ ਵਿੱਚ ਰਿਲੇਸ਼ਨਸ਼ਿਪ 'ਚ ਜਿੰਨਾ ਰਹਿ ਰਿਹਾ ਨਾ, ਉਹਦੀ ਚੁੱਕ ਚਾੜ ਕੇ ਆਪਣੀ ਜਨਾਨੀ ਨੂੰ ਕਹਿੰਦਾ ਇਹ ਬੱਚਾ ਵੀ ਮੇਰਾ ਨਹੀਂ ਹੈਗਾ, ਤੂੰ ਵੀ ਮੇਰੀ ਕੱਖ ਨਹੀਂ ਲੱਗਦੀ। ਆ ਸੁਣੀ ਸਕਦੇ ਅੱਗੇ ਉਹ ਕਹਿੰਦੇ ਪੁਲਿਸ ਦੇ ਕੀ ਕਹਿੰਦੇ ਸੀ ਪੁਲਿਸ ਵੀ ਦੱਸੋ ਜੀ।
ਪੁਲਿਸ ਵਾਲੇ ਇਹਨੂੰ ਆਂਦੇ ਕਿ ਤੂੰ ਮਤਲਬ ਜਾ, ਅਜੇ 2 ਦਿਨ ਵਾਸਤੇ ਤੂੰ ਚੱਲ ਜਾ ਘਰੇ।
ਅੱਛਾ ਜੀ।
ਠੀਕ ਹੈ, ਅਸੀਂ ਆਖਿਆ ਵੀ ਆਂਟੀ ਸਾਡੇ ਉੱਥੇ ਹੀ ਕਹਿੰਦੇ ਵੀ ਕਿਉਂ 2 ਦਿਨ ਵਾਸਤੇ ਕਿਉਂ ਜਾਵੇ, ਇਹਦਾ ਘਰ ਬਾਹਰ ਆ, ਇਹਨੂੰ ਕਿਉਂ ਨਹੀਂ ਰਹਿਣ ਦਿੰਦੀਆਂ ਇਹ?
ਹਾਂ। ਹਾਂ। ਹਾਂ।
ਇਹਨੂੰ ਧਮਕੀਆਂ ਦੇ ਦਿੰਦੀਆਂ, ਅਸੀਂ ਦਵਾਈ ਖਾ ਲੈਣੀ, ਅਸੀਂ ਤੇਰੇ ਸਿਰ ਚੜ੍ਹ ਕੇ ਮਰ ਜਾਣਾ ਵਾ, ਐਦਾਂ ਵਾ ਉਹ ਜੇ ਆ।
ਹਾਂ।
ਤੇ ਜੇ ਅਸੀਂ ਘਰੇ ਗਏ ਆ, ਪੁਲਿਸ ਵਾਲੇ ਗਾੜੀਆਂ ਆਂਦੇ ਆ ਵੀ ਤੂੰ ਇਹਨੂੰ ਮਤਲਬ ਵੀ ਤੂੰ ਰਹਿਣਾ ਚਾਹੁੰਦੀ ਆ ਤਾਂ ਅਸੀਂ 2 ਦਿਨਾਂ ਬਾਅਦ ਤੈਨੂੰ ਆਵਾਂਗੇ।
ਹਾਂ।
ਅਜੇ ਤੱਕ ਕੋਈ ਸਾਡੀ ਕਾਰਵਾਈ ਨਹੀਂ ਜੇ ਹੋਈ ਜੇ।
ਕਰੀ ਨਹੀਂ ਪੁਲਿਸ ਨੇ। ਉਹਨਾਂ ਨੂੰ ਫੜਿਆ ਨਹੀਂ ਹੈਗਾ ਫਿਰ ਘਰ ਵਾਲੇ ਨੂੰ?
ਨਾ ਕੋਈ ਕਰੇ ਨਹੀਂ। ਹਾਂਜੀ, ਨਾ ਉਹ ਭਜਾ ਦਿੱਤਾ, ਭੈਣਾਂ ਨੇ ਭਜਾ ਦਿੱਤਾ ਉਹਨੂੰ,
ਘਰ ਵਾਲੇ ਨੂੰ ਫੜਿਆ ਨਹੀਂ ਆ?
ਕਰਤਾ ਹੀ ਉਹਨਾਂ ਨੇ ਉਦਣ ਹੀ।
ਅੱਛਾ ਜੀ।
ਪੁਲਿਸ ਵਾਲਿਆਂ ਨੇ ਭਜਾ ਦਿੱਤਾ ਭੈਣ ਨੂੰ, ਮਤਲਬ ਭਰਾ ਨੂੰ ਇਹਨਾਂ ਨੇ, ਭੈਣਾਂ ਨੇ,
ਅੱਛਾ ਜੀ।
ਘਰੇ ਨਹੀਂ ਕਹਿੰਦੇ ਹੈਗਾ।
ਜਿੰਨਾ ਚਿਰ ਨੂੰ ਪੁਲਿਸ ਆਈ ਆ। ਇੱਕ ਬਜ਼ੁਰਗ ਹੀ ਉਹਨਾਂ ਦੇ ਘਰੇ, ਉਹ ਵੀ ਬੋਲਣ ਲੱਗ ਪਿਆ ਸਾਡੇ
ਹੂੰ।
ਉਹ ਵੀ ਹਿਰਖ ਕਰਨ ਆਇਆ ਸੀ।
ਨਾਲ। ਅਸੀਂ ਤੇ ਕੋਈ ਗੱਲ ਨਹੀਂ ਕੀਤੀ।
ਨਹੀਂ, ਤੁਸੀਂ ਕਿਹਾ ਨੀ ਜੇ ਘਰ ਦੇ ਵਿੱਚ ਰਵੇ ਤੇ ਘਰ ਵਾਲੇ ਨੂੰ ਦਬਕਾ ਲਾਓ ਨਾ ਵੀ ਘਰ ਵਾਲਾ ਇਹਨੂੰ ਖਰਚਾ ਪਰਚਾ ਦਊਗਾ ਫੇਰ ਹੀ ਆਪਣਾ ਉਹ ਕਰਾਊਗੀ।
ਲਾਉਣ ਉਹ ਜਨਾਨੀ ਜਿਹੜੀ ਆ ਨਾ, ਜਨਾਨੀ ਉਹੀ ਨਹੀਂ ਘਰ ਵਸਣ ਦਿੰਦੀ, ਉਹ ਇੰਨਾ
ਇਹ ਕਾਹਦੀਆਂ ਰਿਪੋਰਟਾਂ
ਇਹ ਮਾਤਾ ਜੀ ਆਹ ਜਿਹੜੀ ਆਨਲਾਈਨ ਚੜਾਈ ਸੀ ਆਹ ਵਾਲੀ।
ਗਾਲ ਮੰਦਾ ਕਰਦੀ ਆ। ਜਦੋਂ ਲਾਈ ਆ ਨਾ ਫੇਰ ਵਿੱਚ।
ਆ? ਆਨਲਾਈਨ ਜਿਹੜੀ ਇਹਨਾਂ ਨੇ ਰਿਪੋਰਟ ਚੜਵਾਈ ਸੀ ਉਹ ਵਾ, ਦੇਖ ਸਕਦੇ ਆ। ਇਹਨਾਂ ਰਿਪੋਰਟਾਂ ਰਾਹੀਂ ਕੋਈ ਕਾਰਵਾਈ ਨਹੀਂ ਹੁੰਦੀ ਪਈ ਵੀ।
ਹੁਣ ਮਹਿਲਾ ਕਮਿਸ਼ਨ ਦਾ ਇੱਕ ਸਵਾਲ ਆ, ਤੁਸੀਂ ਆਪ ਜੀ ਸਾਰੇ ਦਿਓ ਕਮੈਂਟਾਂ ਰਾਹੀਂ ਦੱਸਿਓ ਵੀ ਕੌਣ ਗਲਤ ਆ ਇੱਥੇ, ਕੌਣ ਸਹੀ ਆ, ਕਿਉਂਕਿ ਐਸੀ ਖੜਦੇ ਪਿੰਡਾਂ ਵਿੱਚ ਜਾਣੇ ਨਕਵਾਰੀ ਕਰਦੇ ਆ ਕਿਹੜਾ ਸਹੀ ਕਿਹੜਾ ਗਲਤ ਆ। ਹੁਣ ਇਸ ਕੁੜੀ ਦੀ ਜਿਹੜੀ ਸਫਾਈ ਆਉਂਦੀ ਹੈ, ਬਜ਼ੁਰਗ ਆ ਵਿਚਾਰਾ, ਸਬਜ਼ੀ ਵੇਚਣ ਵਾਲਾ ਵਾ, ਜਿਹਦੀਆਂ ਦੋ ਧੀਆਂ, ਇੱਕ ਵਿਆਹ ਤੇ ਦੂਜੀ ਧੀ ਜਿਹੜੀ ਦੁਖੀ ਆ। ਹੁਣ ਉਸ ਆਦਮੀ ਦਾ ਫਰਜ਼ ਨਹੀਂ ਬਣਦਾ ਹੈਗਾ? ਜੇ ਉਹਦੀਆਂ ਭੈਣਾਂ ਦੇ ਨਾਲ ਇਹੋ ਸਟੈਪ ਹੋਵੇ ਤੇ ਕੀ ਵਾਪਰੇ ਵੀ। ਪੰਜਾਬ ਪੁਲਿਸ ਨੂੰ, ਮਹਿਲਾ ਕਮਿਸ਼ਨ ਨੂੰ ਮੇਰੀ ਰਿਕਵੈਸਟ ਆ ਕਿ ਨਕਵਾਰੀ ਕਰਕੇ ਨਾ ਡਾਂਗ ਦੇ ਜ਼ੋਰ ਤੇ ਜਿਹੜੀਆਂ ਧੀਆਂ ਵਾ, ਇਹ ਡੰਡਾ ਕਾਇਮ ਸਾਡੀ ਪੰਜਾਬ ਪੁਲਿਸ ਨੂੰ ਕਰਨਾ ਪੈਣਾ, ਫਿਰ ਜਾ ਕੇ ਸਾਡੀਆਂ ਧੀਆਂ ਸੇਫ ਹੋਣਗੀਆਂ। ਅੜੀਆਂ ਰਿਲੇਸ਼ਨਸ਼ਿਪ ਵਾਲਾ ਕਰ ਦਿੱਤਾ ਨਾ ਵੀ ਹਾਂ ਵੀ ਬੰਦਾ ਰਹਿ ਸਕਦਾ, ਕਾਨੂੰਨੀ ਤੌਰ ਤੇ ਕਾਰਵਾਈ ਨਹੀਂ ਕਰ ਸਕਦੇ। ਇਹ ਜੱਜਾਂ ਵਕੀਲਾਂ ਨੂੰ ਮੇਰੀ ਬੇਨਤੀ, ਬਹੁਤ ਘਰ ਬਰਬਾਦ ਹੁੰਦੇ ਆ। ਹੁਣ ਤੁਸੀਂ ਦੱਸੋ ਵੀ ਇਸ ਹਾਲਤ ਦੇ ਵਿੱਚ ਪੰਜਵਾਂ ਮਹੀਨਾ ਲੱਗਾ, ਉਸ ਬੰਦੇ ਨੂੰ ਰੈਸਟ ਦੇਣੀ ਚਾਹੀਦੀ, ਘਰ ਦੇ ਵਿੱਚ ਰੱਖਣੀ ਚਾਹੀਦੀ ਜਨਾਨੀ? ਜਿਹੜੇ ਬੱਚੇ ਨੂੰ ਤਰਸਦੇ ਉਹਨਾਂ ਨੂੰ ਪੁੱਛ ਕੇ ਵੇਖੋ, ਤੇ ਜਿਨ੍ਹਾਂ ਨੂੰ ਬੱਚੇ ਹੁੰਦੇ ਉਹ ਘਰੋਂ ਬੇਘਰ ਕਰਦੇ ਰਿਲੇਸ਼ਨਸ਼ਿਪਾਂ 'ਚ ਪੈ ਕੇ। ਇਹ ਬੰਦਾ ਛਿੱਤਰਾਂ ਵਾਲਾ ਹੈਗਾ ਕਿ ਨਹੀਂ ਹੈਗਾ? ਹੁਣ ਪੰਜਾਬ ਪੁਲਿਸ ਨੂੰ ਰਿਕਵੈਸਟ ਕਿ ਤੁਸੀਂ ਛੇਤੀ ਤੋਂ ਛੇਤੀ ਕਾਰਵਾਈ ਕਰੋ, ਇਹਨੂੰ ਘਰ ਦੇ ਵਿੱਚ ਬਿਠਾਓ ਆਪਣੀ ਧੀ ਨੂੰ, ਕਿਉਂਕਿ ਇਹ ਆਪਣੀ ਧੀ ਆ, ਕੱਲ ਨੂੰ ਇਹਦੇ ਨਾਲ ਧੱਕਾ ਹੁੰਦਾ, ਕੱਲ ਨੂੰ ਆਪਣੀਆਂ ਨਾਲ ਵੀ ਹੋ ਸਕਦਾ। ਜੇ ਆਪਾਂ ਕਿਸੇ ਦੇ ਹੱਕ 'ਚ ਖੜਾਂਗੇ ਨਾ ਤੇ ਆਪਣੇ ਨਾਲ ਵੀ ਕੋਈ ਖੜੂਗਾ। ਅੱਜ ਇਹਦੇ ਨਾਲ ਨਹੀਂ ਕੋਈ ਖੜਦਾ, ਪਰ ਕੱਲ ਨੂੰ ਆਪਣੇ ਨਾਲ ਕੌਣ ਖੜੂਗਾ? ਪੰਜਾਬ ਪੁਲਿਸ ਨੂੰ ਰਿਕਵੈਸਟ, ਵੱਧ ਤੋਂ ਵੱਧ ਛੇਤੀ ਤੋਂ ਛੇਤੀ ਕਾਰਵਾਈ ਕਰਕੇ ਇਹਨੂੰ ਘਰੇ ਬਿਠਾਇਆ ਜਾਵੇ। ਜਿਹੜਾ ਆਦਮੀ ਆ ਉਹਨੂੰ ਛਿੱਤਰ ਫੇਰ ਕੇ ਉਹਨੂੰ ਸਿੱਧਾ ਕਰਕੇ ਇਹਦੇ ਜਿਹੜੇ ਨਾਲ ਆ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਵਾ ਇਹਨਾਂ ਨੂੰ ਬਿਠਾ ਕੇ ਰਾਜੀਨਾਮਾ ਕਰਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।